ਪੂਰੇ ਭਾਰਤ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਮਾਜ ਦਾ ਸੇਵਾਦਾਰ ਪ੍ਰਦੀਪ ਗੱਬਰ, ਭਗਵਾਨ ਵਾਲਮੀਕੀ ਮਜਹਬੀ ਧਰਮ ਸਮਾਜ ਰਜਿਸਟਰ ਭਾਰਤ ਤੋਂ ਮੁੱਖ ਸੇਵਾਦਾਰ। ਅੱਜ ਬਗੀ ਬੜੀ ਦੁਖੀ ਤਰ੍ਹਾਂ ਦੱਸਣਾ ਪੈਂਦਾ ਹੈ, ਪਿੰਡ ਝੰਜੋਟੀ ਜੋ ਨਾਥਾਂ ਦੀ ਝੰਜੋਟੀ ਪੈਂਦੀ ਹੈ, ਚਾੜ ਪੀਰ ਮੰਦਰ ਹੈ, ਇੱਥੇ ਸਤਿਗੁਰ ਹਰੀਨਾਥ ਜਿਹੜੇ ਪੂਰਨ ਸੰਤ ਹੋਏ ਨੇ, ਉਹਨਾਂ ਦੇ ਆਸ਼ੀਰਵਾਦ ਨਾਲ ਗਦਨਸ਼ੀਨ ਸਤਿਗੁਰ ਬੁੱਧਨਾਥ ਜੀ, ਇਹਨਾਂ ਦੇ ਉਪਰਾਲੇ ਨਾਲ ਅੱਜ ਸਾਰਾ ਡੇਰਾ ਆਬਾਦ ਹੋਇਆ ਔਰ ਜਿਹੜਾ ਲੰਗਰ ਹਾਲ ਹੈ ਬਹੁਤ ਲੰਬੇ ਸਮੇਂ ਤੋਂ ਰੁਕਿਆ ਪਿਆ ਹੈ, ਜਿਸ ਸਬੰਧ ਵਿੱਚ ਉੱਪਰ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਹਨ। ਸਰਕਾਰਾਂ ਨੇ ਮਾਨਯੋਗ ਡੀਸੀ ਸਾਹਿਬ ਕੋ ਅੱਗੇ ਲੈਟਰ ਦਿੱਤਾ ਸੀ, ਉਹਨਾਂ ਨੇ ਏਡੀਸੀਪੀ ਮੈਡਮ ਨੂੰ ਦੇ ਦਿੱਤਾ, ਜਿਹੜਾ ਉਹ ਠੰਡੇ ਬਸਤੇ 'ਚ ਪਾ ਦਿੱਤਾ। ਅੱਜ ਅਸੀਂ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਥੋੜ੍ਹੇ ਸਮੇਂ ਵਿੱਚ ਜੇ ਤਾਰਾਂ ਨਹੀਂ ਲੱਥੀਆਂ, ਇੱਕ ਵਾਰ ਅਸੀਂ ਡੀਸੀ ਸਾਹਿਬ ਨੂੰ ਆਪਣੇ ਸਮਾਜ ਸੰਸਥਾ ਵੱਲੋਂ ਲੈਟਰ ਦਿਆਂਗੇ, ਨਹੀਂ ਤਾਂ ਫਿਰ ਹਾਈ ਵੀ ਰੋਡ ਦੇ ਉੱਤੇ ਧਰਨਾ ਪ੍ਰਦਰਸ਼ਨ ਕਰਕੇ ਇਹਨਾਂ ਸਰਕਾਰਾਂ ਦਾ ਔਰ ਡੀਸੀ ਸਾਹਿਬ ਦੇ ਜਿਹੜੇ ਵਰਕਰ ਥੱਲੇ ਨਹੀਂ ਕੰਮ ਕਰਦੇ ਉਹਨਾਂ ਦੇ ਬਰਖਲਾਫ਼ ਧਰਨਾ ਦਿਆਂਗੇ। ਜਿਕੋ ਵਾਲਮੀਕੀ ਮਜਹਬੀ ਸੇ ਧਰਮ ਸਮਾਜ ਹਮੇਸ਼ਾ ਹੀ ਸਮਾਜ ਤੇ ਪ੍ਰਸ਼ਾਸਨ ਦੀ ਇੱਜ਼ਤ ਕਰਦਾ ਹੈ, ਲੇਕਿਨ ਇਹਦਾ ਮਤਲਬ ਇਹ ਨਹੀਂ ਆ ਜੋ ਸਾਡਾ ਗਰੀਬ ਭਾਈਚਾਰੇ ਦਾ ਇਹੀ ਜਿਹੜਾ ਲੰਗਰ ਹਾਲ ਕਿਸੇ ਹੋਰ ਦਰਬਾਰ ਸਰਕਾਰੀ ਦਰਬਾਰੇ ਹੁੰਦਾ ਤੇ ਸਭ ਤੋਂ ਪਹਿਲੇ ਸਰਕਾਰਾਂ ਇਹਨਾਂ ਦਾ ਕੰਮ ਕਰਾਉਂਦੀਆਂ। ਅੱਜ ਵੀ ਵਾਲਮੀਕੀ ਮਜਹਬੀ ਭਾਈਚਾਰੇ ਦਾ ਕੰਮ ਹੈ ਤੇ ਸਾਰਿਆਂ ਦੇ ਇਸ ਕੰਨਾਂ ਤੇ ਜੂੰ ਨਹੀਂ ਸਰਕਦੀ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਇਹ ਜਿਹੜੀਆਂ ਤਾਰਾਂ ਲੱਥੀਆਂ ਜਾਣ, ਨਹੀਂ ਤੇ ਇਹਨਾਂ ਡੀਸੀ ਦਾ ਜਾਂ ਡੀਸੀ ਦਾ ਘਰਾਓ ਕਰਾਂਗੇ ਜਾਂ ਹਾਈਵੇ ਰੋਡ ਰੋਕਾਂਗੇ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਗੱਦੀ ਨਸੀਨ ਸਤਿਗੁਰੂ ਬੁੱਧਨਾਥ ਮਹਾਰਾਜ ਕੀ ਜੈ। ਜੋ ਕਿ ਅੱਜ ਅਸੀਂ ਪੀਰ ਬਾਬਾ ਝਾੜ ਪੀਰ ਦੇ ਅੱਜ ਫੇਰ ਜੋ ਸੰਗਤ ਇਕੱਠੀ ਹੋ ਕੇ ਉਪਰਾਲਾ ਕਰ ਰਹੇ ਹਾਂ, ਜੋ ਕਿ ਮਾਨਯੋਗ ਡੀ ਸਾਹਿਬ ਨੂੰ ਅੱਗੇ ਐਸੇ ਮਹੀਨੇ ਦੀ ਸੱਤ ਤਰੀਕ ਨੂੰ ਜੋ ਮੰਗ ਪੱਤਰ ਦਿੱਤਾ ਗਿਆ ਸੀ, ਪਰ ਉਸ ਮੰਗ ਪੱਤਰ ਦਾ ਹਾਲੇ ਤੱਕ ਕੋਈ ਵੀ ਸਾਨੂੰ ਜਵਾਬ ਨਹੀਂ ਆਇਆ। ਸਾਨੂੰ ਡੀਸੀ ਸਾਹਿਬ ਭੈਣ ਜੀ ਨੇ ਵਿਸ਼ਵਾਸ ਦਿਵਾਇਆ ਕਿ ਬਾਬਾ ਜੀ ਇੱਕ ਹਫ਼ਤੇ ਦੇ ਵਿੱਚ ਵਿੱਚ ਜੋ ਵੀ ਇਹ ਕਾਨੂੰਨੀ ਕਾਰਵਾਈ ਆ ਮਤਲਬ ਵੀ ਹੋ ਕੇ ਜਿਹੜੀਆਂ ਤਾਰਾਂ ਹਟਵਾਈਆਂ ਜਾਣਗੀਆਂ। ਅੱਜ ਤੱਕ ਪੂਰਾ ਮਹੀਨਾ ਬੀਤ ਗਿਆ, ਉਸ ਜਿਹੜਾ ਲੈਟਰ ਦਾ ਕੋਈ ਜਵਾਬ ਅੱਜ ਤੱਕ ਨਹੀਂ ਆਇਆ। ਅਸੀਂ ਦੋਹਰੇ ਪ੍ਰਸ਼ਾਸਨ ਕੋਲ ਫਿਰ ਮੰਗ ਕਰਦੇ ਹਾਂ ਕਿ ਸਾਡੇ ਜੋ ਪੀਰ ਬਾਬਾ ਝਾੜ ਪੀਰ ਦਾ ਲੰਗਰ ਹਾਲ ਆ, ਉਹਦਾ ਲੈਂਟਰ ਰੁਕਿਆ ਹੋਇਆ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉਹ ਤਾਰਾਂ ਜਿਹੜੀਆਂ ਬੱਤੀ ਵਾਲੀਆਂ ਉਹ ਹਟਾਈਆਂ ਜਾਣ ਤੇ ਜੋ ਦਰਬਾਰ ਦਾ ਲੈਂਟਰ ਆ ਉਹ ਪੈ ਸਕੇ। ਉਹ ਜੋ ਸਾਡੇ ਪ੍ਰਦੀਪ ਗੱਬਰ ਜੀ ਨੇ ਅੱਗੇ ਦੱਸਤਾ ਹੈ ਕਿ ਜੇ ਉਹ ਤਾਰਾਂ ਨਹੀਂ ਪਿੱਛੇ ਹਟਦੀਆਂ ਤੇ ਫਿਰ ਜੋ ਪ੍ਰਸ਼ਾਸਨ ਸਾਡੇ ਕੋਲ ਕਰਵਾਉਣਾ ਚਾਹੁੰਦਾ ਹੈ ਉਹ ਅਸੀਂ ਰੋਡਾਂ ਤੇ ਉਤਰਾਂਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਮਿਹਰਾਂ ਕਰੋ, ਦਇਆ ਕਰੋ, ਭਲਾ ਕਰੋ, ਕਿਰਪਾ ਕਰੋ। ਆਪ ਨੂੰ ਪਤਾ ਵੀ ਮਹਾਰਾਜ ਦੇ ਦਰਬਾਰ ਉੱਤੇ ਜੋ ਪ੍ਰਭੂ ਵਾਲਮੀਕ ਦੀ ਸ਼ਰਾਮ ਬਣ ਰਹੀ ਹੈ ਲੰਗਰ ਹਾਲ ਦੀ, ਇਹਨੂੰ ਆਪਣਾ ਬੱਤੀ ਨੂੰ ਕਢਾਇਆ ਜਾਵੇ ਤਾਰਾਂ ਤੇ ਲੈਂਟਰ ਦਾ ਪ੍ਰੋਗਰਾਮ ਆਰੰਭ ਕਰਨ। ਤੇ ਸਾਡੀ ਇਹੋ ਬੇਨਤੀ ਹੈ ਵੀ ਆਹ ਕੰਮ ਕਰ ਦੇਣ।
ਜੋ ਪੀਰ ਝਾੜ ਪੀਰ ਜੀ ਦੇ ਝੰਜੋਟੀ ਦੇ ਵਿੱਚ ਜਿਹੜਾ ਮਸਲਾ ਆ ਤਾਰਾਂ ਦਾ, ਲੰਗਰ ਹਾਲ ਦੇ ਉੱਤੋਂ ਦੀ ਲੰਘਣ ਡਈਆਂ ਨੇ, ਉਹਨਾਂ ਦੀ ਛੇਤੀ ਤੋਂ ਛੇਤੀ ਮਹਿਕਮਾ ਜਿਹੜਾ ਆ ਨਿਗਰਾਨੀ ਦੇ ਵਿੱਚ ਲਿਆ ਕੇ ਤੇ ਉਹਨਾਂ ਨੂੰ ਪਿੱਛੇ ਹਟਾਇਆ ਜਾਵੇ ਤੇ ਜਿਹੜਾ ਗੁਰੂ ਘਰ ਦਾ ਲੈਂਟਰ ਜਿਹੜਾ ਪੈ ਸਕੇ। ਜੇ ਪ੍ਰਸ਼ਾਸਨ ਇਹਦੇ ਉੱਤੇ ਕੋਈ ਵੀ ਆਨਾਕਾਨੀ ਕਰੇਗਾ ਤਾਂ ਫਿਰ ਸੜਕਾਂ ਦੇ ਉੱਤੇ ਜਿਹੜਾ ਆ ਉਤਰਾਂਗੇ ਤੇ ਕੋਈ ਨਾ ਕੋਈ ਹੈਵੀ ਰੋਡ ਜਾਮ ਕਰਾਂਗੇ ਇਸੇ ਮਸਲੇ ਦੇ ਵਿੱਚ ਹੀ। ਇਹਦੇ ਨਾਲੋਂ ਇਹੀ ਚੰਗਾ ਆ ਕਿ ਛੇਤੀ ਤੋਂ ਛੇਤੀ ਜਿਹੜਾ ਬਿਜਲੀ ਮਹਿਕਮੇ ਵਾਲੇ ਆ ਉਹ ਇਹਨੂੰ ਧਿਆਨ 'ਚ ਲਿਆ ਕੇ ਤੇ ਸਾਈਡ 'ਤੇ ਕਰ ਦੇਣ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।